ਪਹਿਲੀ ਗੱਦੀ ਹੋ ਗਈ ਜੀ? ਚੌਥੀ। ਅੱਛਾ ਜੀ, ਪਹਿਲੀ ਗੱਦੀ।
ਪਹਿਲੀ ਸੀ, ਚੌਥੀ ਚੱਲਦੀ।
ਅੱਛਾ ਜੀ, ਧੰਨ ਮਾਲਕ ਨੇ ਜਿਨ੍ਹਾਂ ਨੇ ਕਿ ਪੈਰਾਂ ਤੇ ਅੱਗ ਮਚਾ ਕੇ ਧੂਈ 'ਚ ਚੁੱਲ੍ਹਾ ਬਣਾ ਕੇ ਗੁਰੂਆਂ ਨੂੰ ਚਾਹ ਪਿਲਾਈ।
ਚਾਹ ਪਿਲਾਈ ਸੀ।
ਧੰਨ ਹੈ ਮਾਲਕਾ, ਡਰਦੇ ਰਹੀਏ ਮਾਲਕਾਂ ਤੋਂ, ਬਹੁਤ ਸਖਤੀ ਪੁਰਸ਼ ਨੂੰ ਰਹੀ ਨਹੀਂ।
ਨਹੀਂ ਰਹੀ।
ਇਹ ਆਪਦੇ ਢਿੱਡ ਦਾ ਪੇਟ ਦਾ ਪਾਲਣਾ ਜੀ। ਰੋਹੀ ਦੇ ਵਿੱਚ ਫਿਰ ਕੇ ਛਿੱਤਰ ਗਾਲਾਂ ਖਾ ਕੇ ਪਾਲੀ ਹਾਲੀ ਰੱਬ ਵਰਗਾ ਹੁੰਦਾ ਹੈ। ਉਹ ਸਭ ਦੀਆਂ ਸੁਣ ਕੇ ਵਿਚਾਰਾ ਆਪਦੇ ਘਰ ਨੂੰ ਆ ਵੜਦਾ ਹੈ।
ਹਾਂਜੀ।
ਕਿਉਂ ਭਗਵਾਨ ਦੇ ਰੂਪ ਚ ਹੁੰਦਾ ਇਹ। ਪਾਲੀ ਹਾਲੀ ਨੂੰ ਛੇੜੇ ਨਾ, ਜੇ ਸਤੇ ਸੁਭਾਅ ਨਾ ਤਾਂ ਪਤਾ ਨਹੀਂ ਕੀ ਲਿੱਕੜ ਜੇ, ਸਿੱਧੇ ਵਿੱਚ ਦੀ ਲਫ਼ਜ਼ ਲਿੱਕੜਦੇ ਨੇ। ਪਾਲੀ ਹਾਲੀ ਹੀਰ ਰਾਂਝੇ ਦੀ ਜੱਦ ਚੋਂ ਹੁੰਦਾ ਹੈ। ਹੀਰ ਰਾਂਝਾ ਵੀ ਪਾਲੀ ਹਾਲੀ ਦੀ ਜੱਦ ਚੋਂ ਤੀ। ਸੱਚਾ ਆਸ਼ਕ ਤੀ ਉਹ, ਝੂਠਾ ਆਸ਼ਕ ਨਹੀਂ ਤੀ ਜੀ।
ਉਹਨੇ
ਕੀ ਸਿਫਤਾਂ ਕਰੀਏ ਮੰਗੇ ਬਾਈ ਦੀਆਂ।
ਇਹ ਮੰਗੇ ਨਾਲ ਦਾ ਬੰਦਾ ਵੀ ਹਾਂ।
ਮੰਗਾ ਰੱਬ ਦਾ ਰੂਪ ਹੈ। ਪਰਮਾਤਮਾ ਦਾ ਸ਼ਿੰਗਾਰ ਹੈ।
ਇਹਨੂੰ ਦੀਪਾ ਭੇਡ ਵਾਲਾ ਕਹਿੰਦੇ।
ਉਹ ਮੰਗਾ, ਉਹ ਮੰਗਾ ਅੱਜ ਮੇਰੇ ਗਲ ਦਾ ਹਾਰ ਹੈ।
ਹਾਂ, ਵਾਹ। ਨਹੀਂ ਹੈ ਵਾਕਿਆ।
ਦੇਸਾਂ ਵਿੱਚ ਪ੍ਰਦੇਸਾਂ ਵਿੱਚ ਬੈਠੇ ਮੈਂ
ਬੈਠਾ ਬੱਕੇ ਖਰੀਦਦਾ, ਬੱਕੇ ਬਕਾਇਦਾ।
ਮੈਂ ਮੰਗੇ ਦਾ ਸੇਵਾਦਾਰ ਹਾਂ। ਪਾਕਿਸਤਾਨੀ ਬਹੁਤ ਹੈ ਨਸਲ, ਤੁਹਾਨੂੰ ਵੀ ਜਿਉਂਦੇ ਰੱਖੇ ਰੱਬ।
ਹਾਂਜੀ, ਹਾਂਜੀ।
ਬਾਕੀ ਪਾਕਿਸਤਾਨ 'ਚ ਵੀ ਬਹੁਤ ਤਕੜੀਆਂ ਨਸਲਾਂ ਨੇ। ਮੇਰੇ ਬਾਈ ਮਹਿੰਗੇ ਹੋਰਾਂ ਲਵੇ, ਚਾਚਾ ਅਸਲਮ ਲਵੇ, ਬਹੁਤ ਬਹੁਤ ਤਕੜੀਆਂ। ਮੈਂ ਉਹਨਾਂ ਦਾ ਧੰਨਵਾਦ ਕਰਦਾ ਪਾਕਿਸਤਾਨ 'ਚ ਬੈਠਿਆਂ ਦਾ ਬਹੁਤ ਬਹੁਤ।
ਇਹ ਬਾਕੀ
ਹਾਂਜੀ, ਮਹਿੰਗੇ ਗੁੱਜਰ ਵਰਗਿਆਂ ਨੂੰ ਮੈਂ ਧੰਨਵਾਦ ਕਰਦਾ, ਉਹਨਾਂ ਨੂੰ ਸਲਾਮ ਕਰਦਾ।
ਸਾਡੇ ਮੰਗੇ ਉਹਦਾ ਕਨੈਕਟ ਆ।
ਬਹੁਤ ਸਲਾਮ ਕਰਦਾ ਵੀ ਉਹਨਾਂ ਨੇ ਬਹੁਤ ਤਕੜੀ ਨਸਲ।
ਵੀਰਾਂ ਨੂੰ ਆਪਣੇ Raju Goat Farm Dirba Punjab channel ਤੇ ਸਾਰੇ ਵੀਰਾਂ ਦਾ ਸਵਾਗਤ ਹੈ। ਤੇ ਜਿੰਨੇ ਵੀ ਵੀਰ ਆਪਣੇ ਚੈਨਲ ਨੂੰ ਦੇਖਦੇ ਨੇ, ਸਭ ਤੋਂ ਪਹਿਲਾਂ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਤੇ ਮੰਢਾਲੀ ਸ਼ਰੀਫ ਮੇਲਾ ਭਰਦਾ ਹੈ, ਉੱਥੇ ਪਹੁੰਚੇ ਹੋਏ ਹਾਂ। ਬਹੁਤ ਹੀ 400 ਸਾਲਾ ਪੁਰਾਣਾ ਮੇਲਾ, ਜੱਦੀ ਪੁਸ਼ਤੀ ਭਰਦਾ ਪੀਰ ਫਕੀਰਾਂ ਦਾ। ਤੇ ਬਾਕੀ ਇੱਥੇ ਜੋ ਕਿ ਮੇਲੇ ਤੇ ਪੁਰਾਣੇ ਬੰਦੇ ਆਉਂਦੇ ਨੇ, ਉਹਨਾਂ ਤੋਂ ਵੀ ਪੁੱਛਾਂਗੇ ਵੀ ਕੀ ਇਤਿਹਾਸ ਹੈ ਇਸ ਮੇਲੇ ਦਾ। ਤੇ ਬੱਕਰੀਆਂ ਵੀ ਦਿਖਾਵਾਂਗੇ ਬਾਈਆਂ ਦੀਆਂ, ਟੌਪ ਕਲਾਸ ਦੀਆਂ, ਬੀਟਲ ਅੰਬਰਸਰੀ ਪੁਰਾਣੀ ਓਲਡ ਬਲੱਡ ਲਾਈਨ ਦੀਆਂ ਬੱਕਰੀਆਂ ਸੀ ਜੋ, ਉਹ ਵੀ ਦਿਖਾਵਾਂਗੇ। ਤੇ ਮੰਗੇ ਬਾਈ ਜੀ ਦੇ ਰਿਸ਼ਤੇਦਾਰਾਂ ਦੀਆਂ ਬੱਕਰੀਆਂ ਨੇ, ਉਹਨਾਂ ਦੀਆਂ ਬੱਕਰੀਆਂ ਕਿਸੇ ਰੁਕਾਵਟ ਕਰਕੇ ਨਹੀਂ ਆ ਸਕੀਆਂ ਮੇਲੇ ਤੇ। ਤੇ ਬਾਕੀ ਮੀਂਹ ਕਰਕੇ ਥੋੜ੍ਹਾ ਜਿਹਾ ਕੰਮ ਖਰਾਬ ਸੀ, ਪਰ ਹੁਣ ਮੌਸਮ ਖੁੱਲ੍ਹ ਗਿਆ ਤੇ ਹੋਰ ਵੀ ਬੱਕਰੀਆਂ ਦੀਆਂ ਵੀਡੀਓ ਦਿਖਾਵਾਂਗੇ। ਤੇ ਬਾਕੀ ਇੱਕ ਗੱਲ ਮੈਂ ਹੋਰ ਕਹਿਣਾ ਚਾਹੁੰਦਾ ਕਿ ਇਹ ਦੁਆਬੇ ਏਰੀਏ ਦੀਆਂ ਬੱਕਰੀਆਂ ਨੇ ਨਾ, ਜੋ ਦੁਆਬੇ ਏਰੀਏ ਦੇ ਬੰਦਿਆਂ ਨੂੰ ਐ ਵੀ ਸਾਡੇ ਦੁਆਬੇ ਏਰੀਏ 'ਚ ਬੱਕਰੀ ਨਹੀਂ ਹੈਗੀ। ਬੱਕਰੀ ਬਹੁਤ ਲੁਕੀ ਹੋਈ ਹੈ ਜੀ ਦੁਆਬੇ ਏਰੀਏ 'ਚ, ਜੋ ਕਿ ਅੱਜ ਦਿਖਾਵਾਂਗੇ ਆਪਾਂ, ਪੰਜ ਸੱਤ ਟੰਡੀਆਂ ਦੀ ਵੀਡੀਓ ਬਣਾਵਾਂਗੇ, ਕਿਉਂਕਿ ਸਾਡੇ ਕਨੀ ਆਉਂਦੇ ਨੇ ਮਾਲਵੇ 'ਚ ਸਾਡੇ ਬੱਕਰੀਆਂ ਲੈਣ, ਕਿ ਮਾਲਵੇ 'ਚ ਤਾਂ ਹਰੇਕ ਪਿੰਡ 'ਚ ਬੱਕਰੀ ਹੈ। ਤੇ ਇੱਧਰ ਵੀ ਬੱਕਰੀਆਂ ਨੇ, ਬਾਈਆਂ ਦਾ ਸਾਰਾ ਐਡਰੈਸ ਦਵਾਂਗੇ, ਕਿਉਂ ਇੱਧਰੋਂ ਵੀ, ਇੱਧਰੋਂ ਦੇ ਲਵੋਂ ਦੀ ਲਵੋਂ ਲਿਜਾ ਕੇ ਜੋ ਕਿ ਤੁਸੀਂ ਮੁੜ ਸਕੋ, ਮੇਮਣਾ ਬੱਚਾ ਲੈ ਸਕੋ। ਤੇ ਬਾਕੀ ਗੱਲਬਾਤ ਆਪਾਂ ਬਾਈਆਂ ਨਾਲ ਕਰਦੇ ਆਂ। ਤੇ ਰਾਜੂ ਦੜਬੇ ਵਾਲਾ ਵੀ ਪਹੁੰਚਿਆ ਹੋਇਆ ਸਪੈਸ਼ਲ ਵੀਡੀਓ ਬਣਾਉਣ ਵਾਸਤੇ।
ਸਾਰਿਆਂ ਨੂੰ ਮੇਲੇ 'ਚ ਪਹੁੰਚਿਆਂ ਨੂੰ, ਮੰਢਾਲੀ ਸ਼ਰੀਫ ਮੇਰੇ ਬਾਈਆਂ ਨੂੰ ਸਾਰਿਆਂ ਨੂੰ, ਵਿੱਚ ਆਪਣੇ ਵੀਰ ਨੇ ਮੁੰਡੇ ਗੁੱਜਰਾਂ ਦੇ ਨਾਲੋਂ, ਰਾਜਿਆਂ ਦੇ ਨਾਲੋਂ, ਤੇ ਸਾਰੇ ਬਾਈਆਂ ਨੂੰ ਸਤਿ ਸ੍ਰੀ ਅਕਾਲ ਹੱਥ ਬੰਨ੍ਹ ਕੇ ਮੇਰੀ ਜੀ। ਤੇ ਆਪਣੀ ਵੀਡੀਓ ਨੂੰ ਸਟਾਰਟ ਕਰਨ ਲੱਗੇ ਆ। ਤੇ ਬਾਈ ਜੋ ਕਾਦਲ ਦੇ ਵਿੱਚ ਬੈਠੇ ਨੇ, ਮੇਰਾ ਵੱਡਾ ਵੀਰ ਲਾ ਲਓ, ਛੋਟਾ ਲਾ ਲਓ, ਕਿਉਂ ਮੈਂ ਉਹਦੀ ਰੂਹ ਰੂਹ ਦੇਖੀ ਹੈ। 2-4 ਮਹੀਨਿਆਂ ਤੋਂ ਮੈਂ ਉਹਦਾ ਵਾਕਫ ਹੋਇਆ, ਕਿਉਂ ਜਿਨ੍ਹਾਂ ਦੇ ਨਾਲ ਸਾਡੀ ਗੱਲਬਾਤ ਦਿਨ ਰਾਤ ਚੱਲਦੀ ਹੈ। ਤੇ ਮੈਂ ਉਹਨਾਂ ਦਾ ਬਹੁਤ ਬੜਾ ਸਤਿਕਾਰ ਕਰਦਾ ਮੇਰੇ ਬਾਈ ਦਾ, ਦੇਸਾਂ ਪ੍ਰਦੇਸਾਂ 'ਚ ਬੈਠੇ ਦਾ। ਚਾਰ ਚੰਦ ਲੱਗਣ ਮੇਰੇ ਬਾਈ ਦੀ ਚਾਦਰ ਨੂੰ ਤੇ ਬਹੁਤ ਉੱਚਾ ਹੋ ਜੇ। ਬਹੁਤ ਬਹੁਤ ਮਾਲਕ ਉਹਦੀਆਂ ਤਰੱਕੀਆਂ ਬਖਸ਼ੇ, ਬਾਹਰੋਂ ਰਾਜੀ ਖੁਸ਼ੀ ਆਪਦੇ ਘਰ ਪਰਿਵਾਰ ਨੂੰ ਆਵੇ, ਖਾ ਕਮਾ ਕੇ ਉਹਦੇ ਬੱਚਿਆਂ ਨੂੰ ਮਾਲਕ ਭਾਗ ਲਾਵੇ। ਤੇ ਉਹਦੇ ਅੱਜ ਭਾਣਜੇ ਆਏ ਹੋਏ ਨੇ ਜੀ ਇੱਥੇ ਮੰਢਾਲੀ ਸ਼ਰੀਫ ਮੇਲੇ ਦੇ ਵਿੱਚ। ਅਸੀਂ ਉਹਨਾਂ ਦੇ ਨਾਲ ਗੱਲਬਾਤ ਕਰਨ ਆਏ ਆ ਜੀ ਤੇ ਉਹਨਾਂ ਦੀਆਂ ਬੱਕਰੀਆਂ ਦੀ ਇੰਟਰਵਿਊ ਵੀ ਲੈਣ ਆਏ ਆ। ਬਾਈ ਜੀ, ਕਿਹੜਾ ਮੰਗੇ ਦਾ ਭਾਣਜਾ ਬਾਈ? ਵੀਰ ਜੀ ਆ ਜਾਓ ਜੀ। ਵੀਰ ਜੀ ਸਤਿ ਸ੍ਰੀ ਅਕਾਲ। ਜਕੋ ਨਾ। ਵੀਰ ਜੀ, ਮੰਗਾ ਕੀ ਲੱਗਦੇ ਨੇ ਤੁਹਾਡੇ? ਸਕਾ ਮਾਮਾ ਜੀ। ਬਾਈ ਜੀ, ਉਹਨਾਂ ਦੀ ਬਦੌਲਤ ਅਸੀਂ ਆਏ ਆ। ਅਸੀਂ ਬਹੁਤ ਦੂਰ ਦੇ ਬੰਦੇ ਆ, ਇੱਥੋਂ 150-200 ਕਿਲੋਮੀਟਰ ਸਾਡਾ ਪਿੰਡ ਹੈ। ਅਸੀਂ ਵੀ ਬੱਕਰੀਆਂ ਦਾ ਕਾਰੋਬਾਰ ਕਰਦੇ ਆ ਜੱਦੀ ਪੁਰਾਣਾ, ਦਾਦੇ ਪੜਦਾਦੇ ਮਰ ਗਏ, ਪੀੜ੍ਹੀਆਂ ਗੁਜ਼ਰ ਗਈਆਂ ਸਾਡੀਆਂ। ਤੇ ਬਾਈ ਮੰਗਾ ਜੀ ਦੀ ਬਦੌਲਤ ਪਹੁੰਚੇ ਆ। ਇਹਨਾਂ ਦੇ ਅਸੀਂ ਡਰਦੇ ਰਹੀਏ, ਮਾਲਕਾਂ ਦੇ ਦਰਸ਼ਨ ਵੀ ਕਰ ਲਏ ਮੰਢਾਲੀ ਸ਼ਰੀਫ ਮੇਲੇ ਦੇ, ਕਿਉਂਕਿ ਜਿਨ੍ਹਾਂ ਦੀ ਜੱਦੀ ਪੁਰਸ਼ੀ ਥਾਂ ਹੈ, ਜਿਨ੍ਹਾਂ ਦੇ ਮੇਲੇ ਭਰਦੇ ਨੇ ਤੇ ਬੱਕਰੀਆਂ ਦੇ ਮੇਲੇ ਭਰਦੇ ਨੇ, ਬਹੁਤ ਸ਼ਕਤੀ ਦਾ ਧਰਮ ਸਥਾਨ ਹੈ। ਰਾਤ ਅਸੀਂ ਉੱਥੇ ਹੀ ਕੱਟੀ ਹੈ ਮੀਂਹ ਕਣੀ ਤੋਂ ਬੈਠ ਕੇ ਤਿੰਨੇ ਬੰਦਿਆਂ ਨੇ, ਕਿਉਂਕਿ ਸਾਨੂੰ ਬਹੁਤ ਵਧੀਆ ਪ੍ਰੋਗਰਾਮ ਚੰਗਾ ਲੱਗਿਆ ਬਾਬਿਆਂ ਦਾ। ਬਾਬੇ ਮੂਹਰੇ ਕੁਛ ਅਰਜ਼ ਵੀ ਕਰੀ ਅਸੀਂ ਆਪਦੇ ਵਾਸਤੇ ਸੁੱਖਾਂ, ਹਰ ਕੋਈ ਸੁੱਖਦਾ ਹੈ ਵੀ ਮਾਲਕਾ ਜੇ ਤੂੰ ਮੈਨੂੰ ਤੰਦਰੁਸਤੀਆਂ ਬਖਸ਼ੇ, ਕੋਈ ਮੇਰੇ ਕਾਰਜ ਸਿੱਧ ਕਰੇ, ਤਾਂ ਮਾਲਕਾ ਮੈਂ ਤੇਰੇ ਦਰ ਤੇ ਆਏ ਸਾਲ ਆਵਾਂ, ਮੇਰੇ ਭਾਈਆਂ ਨੂੰ ਮਿਲਾਂ, ਮੈਂ ਬੱਕਰੀਆਂ ਦੀਆਂ ਵੀਡੀਓ ਵੀ ਬਣਾਵਾਂ, ਬੌਲਾ ਗੂੰਗਾ ਜਿਹਾ ਜਿਹਾ ਬੰਦਾ ਮੈਂ ਹਾਜ਼ਰੀ ਲਵਾਵਾਂ। ਤੇ ਮੇਰੇ ਬਾਈ ਮੰਗਾ ਜੀ ਦੀਆਂ ਕੀ ਕੀ ਸਿਫਤਾਂ ਕਰਾਂ ਮੇਰੇ ਵੀਰ ਦੀਆਂ, ਦੂਰ ਬੈਠੇ ਦੀਆਂ, ਤੇ ਰੋਜ਼ ਗੱਲਾਂ ਬਾਤਾਂ ਹੁੰਦੀਆਂ ਨੇ, ਸਿਫਤ ਮੈਂ ਉਹਦੀ ਬਾਈ ਦੇ ਨਹੀਂ ਸਕਦਾ, ਜਿਨ੍ਹਾਂ ਨੇ ਕਿ ਮੈਂ ਤੁਹਾਡੇ ਰੂਬਰੂ ਕਰਵਾਤਾ। ਛੋਟਾ ਜਿਹਾ ਬੰਦਾ, ਪਾਗਲ ਜਿਹਾ ਬੰਦਾ, ਗਰੀਬ ਬੰਦਾ, ਗਰੀਬ ਪਰਿਵਾਰ ਦਾ ਬੱਚਾ, ਤੇ ਨਾਲ ਮੇਰਾ ਮੁੰਡਾ, ਨਾਲ ਮੇਰਾ ਪੋਤਾ ਮੇਰੇ ਭਾਈ ਦਾ। ਅਸੀਂ ਤਿੰਨੇ ਜਣੇ ਕੱਲ੍ਹ ਦੇ ਪਹੁੰਚੇ ਆ। ਮੇਰੇ ਬਾਈ ਮੰਗਾ ਜੀ ਨੂੰ ਬਹੁਤ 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 ਧੰਨਵਾਦ, ਵਧਾਈਆਂ ਕਰਦਾ ਮੈਂ ਉਹਨਾਂ ਨੂੰ। ਬਾਈ ਜੀ, ਉਹਨਾਂ ਦੇ ਭਾਣਜੇ ਹੋ ਤੁਸੀਂ?
ਹਾਂਜੀ ਹਾਂਜੀ।
ਇਹਨਾਂ ਆਪਣੇ ਪੀਰਾਂ ਫਕੀਰਾਂ ਦੀ ਕਿੰਨੇ ਕੁ ਚਿਰ ਤੋਂ ਜਗ੍ਹਾ ਬਣੀ ਹੋਈ ਆ ਇਹ?
ਕਈ ਪੁਸ਼ਤਾਂ ਤੋਂ ਜਗ੍ਹਾ ਬਣੀ ਹੋਈ।
ਅੱਛਾ ਜੀ, ਹਰ ਸਾਲ ਆਉਂਦੇ ਹੋ?
ਹਾਂਜੀ ਹਾਂਜੀ।
ਠੀਕ ਹੈ ਜੀ, ਇਹਨਾਂ ਦੀ ਹਾਜ਼ਰੀ ਲਵਾ ਕੇ ਜਾਂਦੇ ਹੋ?
ਹਾਂਜੀ।
ਚੌਂਕੀਆਂ ਭਰ ਕੇ ਜਾਂਦੇ ਹੋ?
ਬਾਬਾ ਜੀ ਸਾਡੇ ਪਿੰਡ ਦੇ ਸੀਗੇ।
ਆਹ ਦੱਸ ਨੂੰ।
ਕਿਹੜਾ ਪਿੰਡ ਹੈ ਜੀ?
ਲੰਗੜੋਆ ਜੀ।
ਆਜੋ ਫਿਰ ਇੱਧਰ ਆਜੋ ਕਹਿਣਾ।
ਲਗੜੋ। ਆ ਜਾਓ ਮੜ ਜਾ ਜੀ, ਅਸੀਂ ਅਣਜਾਣ ਆ।
ਆਜੋ ਆਜੋ।
ਕੋਈ ਨਹੀਂ, ਕੋਈ ਨਹੀਂ, ਹੱਸੋ ਨਾ।
ਇਹ ਮਜ਼ਾਕ ਥੋੜਾ ਪੁੱਤ ਰਿਆ।
ਚਲੋ ਇਹ ਮਜ਼ਾਕ ਨਹੀਂ ਹੁੰਦਾ ਵੀਰੇ, ਆਪਾਂ ਦੂਰ ਵੀਡੀਓ ਪਰਦੇਸਾਂ 'ਚ ਭੇਜਣੀ ਹੈ, ਬਾਈ ਮੰਗੇ ਲਈ ਭੇਜਣੀ ਹੈ।
ਗੱਲ ਦੱਸੀ ਦੀ ਹੁੰਦੀ ਆ। ਇਹ ਗੱਲ ਬੜੀ ਦੂਰ ਜਾਣੀ ਆ।
ਬਾਈ ਮੰਗਾ ਮੇਰੀ ਜੁੱਤੀਆਂ ਮਾਰੂ ਵੀ ਤਵੇ ਦੇ। ਠੀਕ ਹੈ ਜੀ। ਪੂਰੇ ਬਾਬਾ ਜੀ ਨੂੰ ਕਿੰਨਵੀਂ ਗੱਦੀ ਹੋ ਗਈ ਜੀ? ਚੌਥੀ। ਅੱਛਾ ਜੀ, ਪਹਿਲੀ ਗੱਦੀ।
ਉਹਨਾਂ ਦੀ ਪਹਿਲੀ ਸੀ, ਚੌਥੀ ਚੱਲਦੀ।
ਅੱਛਾ ਜੀ, ਧੰਨ ਮਾਲਕ ਨੇ ਜਿਨ੍ਹਾਂ ਨੇ ਕਿ ਪੈਰਾਂ ਤੇ ਅੱਗ ਮਚਾ ਕੇ ਧੂਈ 'ਚ ਚੁੱਲ੍ਹਾ ਬਣਾ ਕੇ ਗੁਰੂਆਂ ਨੂੰ ਚਾਹ ਪਿਲਾਈ। ਧੰਨ ਹੈ ਮਾਲਕਾ, ਡਰਦੇ ਰਹੀਏ ਮਾਲਕਾਂ ਤੋਂ, ਬਹੁਤ ਸਖਤੀ ਪੁਰਸ਼ ਤੇ।
ਕੋਈ ਨਹੀਂ।
ਕੋਈ ਨਹੀਂ, ਮਹਾਰਾਜ ਦੱਸ ਦੇ, ਕੋਈ ਗੱਲ ਨਹੀਂ।
ਨਹੀਂ, ਤੁਸੀਂ ਦੱਸੋ ਨਾ
ਨਹੀਂ ਨਹੀਂ, ਕੋਈ ਨਹੀਂ।
ਨਾ ਇਸ ਤਾਂ
ਅਸੀਂ ਉਹਨਾਂ ਦੀ ਹਾਜ਼ਰੀ 'ਚ ਖੜੇ ਆ ਜੀ, ਕਿਉਂਕਿ ਅਣਜਾਣ ਬੱਚੇ ਜਾਣ ਕੇ ਸਾਤੋਂ ਕੋਈ ਗਲਤੀ ਹੋ ਜੇ, ਅਸੀਂ ਦੂਰ ਦੇ ਬੰਦੇ ਆ, ਸਾਨੂੰ ਪਤਾ ਨਹੀਂ ਨਾ ਬਾਰੇ।
ਜੀ ਜੀ। ਸੱਤ ਵਚਨ,
ਪਹਿਲੀ ਵਾਰ ਪੁਰਸ਼ਾਂ ਦੇ ਅਸੀਂ ਦਰਸ਼ਨ ਕਰਕੇ ਸਾਡੀ ਆਤਮਾ ਖੁਸ਼ ਹੋ ਗਈ।
ਸੱਤ ਵਚਨ, ਸੱਤ ਵਚਨ,
ਕਿਉਂ ਜਿੰਨਾ ਕੁ ਸਾਨੇ ਬਾਈ ਨੂੰ ਪੁੱਛਣਾ ਇੰਟਰਵਿਊ ਵੀ ਬਾਈ ਚੌਥੀ ਪੀੜ੍ਹੀ ਚੱਲਦੀ ਹੈ ਜੀ। ਗੁਰੂਆਂ ਨੂੰ ਇਹਨਾਂ ਨੇ ਚਾਹ ਚੁੱਲ੍ਹੇ ਤੇ ਕਰਕੇ ਪਿਆਈ, ਪੈਰਾਂ ਦਾ ਚੁੱਲ੍ਹਾ ਬਣਾ ਕੇ, ਸ਼ਕਤੀ ਦੇ ਮਾਲਕ ਤੇ ਸ਼ਕਤੀ ਪੁਰਸ਼ ਤੇ।
ਸੱਤ ਵਚਨ, ਸੱਤ ਵਚਨ, ਸੱਤ ਵਚਨ। ਇਦਾਂ ਹੀ ਹੈ।
ਧੰਨ ਹੈ ਮਾਲਕ। ਹੁਣ ਤੁਸੀਂ ਦੱਸੋ ਜੀ ਕੁਛ ਮਾੜਾ ਮੋਟਾ ਦੱਸ ਸਕਦੇ ਹੋ ਜਨਾਬ?
ਦੱਸ ਦੇਖੋ, ਤੁਸੀਂ ਦੱਸ ਦਿਓ।
ਅੱਛਾ ਜੀ, ਸ਼ੁਕਰ ਹੈ ਜੀ ਬਾਬੇ ਨੂੰ, ਵਧਾਈਆਂ ਬਾਬੇ ਨੂੰ। ਹਾਂਜੀ ਵੀਰ ਜੀ, ਕਿੰਨੇ ਚਿਰ ਦੇ ਰੱਖਦੇ ਹੋ ਬੱਕਰੀਆਂ? ਕਿੰਨੀ ਪੀੜ੍ਹੀ ਹੋ ਗਈ ਜੀ?
ਹੈਲੋ,
ਤੀਜੀ ਪੀੜ੍ਹੀ ਹੋ ਗਈ ਜੀ।
ਮਾਲਕ ਭਲਾ ਕਰੇ, ਤੰਦਰੁਸਤੀ।
ਵਾਹ ਜੀ ਵਾਹ। ਬਾਈ ਬੱਕਰੀਆਂ ਵਧੀਆ ਵਧੀਆ ਨਸਲਾਂ ਦੀਆਂ ਤੁਹਾਡੀਆਂ ਦਿਖਾਓ, ਵਧੀਆ ਨਸਲ ਕਰਕੇ ਅਸੀਂ ਤੁਹਾਡੀ ਇੰਟਰਵਿਊ ਲੈਣ ਆਏ ਹਾਂ,
ਹੋਰ ਲੈ ਇੱਧਰ ਬੜੀਆਂ ਬੱਕਰੀਆਂ ਫੜ ਕੇ ਦਿਖਾ ਲਓ, ਬੜੀਆਂ ਬੜੀਆਂ।
ਲਿਆਓ ਕਾਲੀਆਂ ਕਾਲੀਆਂ ਬੱਕਰੀਆਂ ਲਾਲ ਲਾਲ।
ਕਿਉਂਕਿ ਸਾਡੇ ਕਨੀ ਇਹੋ ਜਿਹੇ ਮਾਲ ਨਹੀਂ, ਸਾਡੇ ਕਨੀ ਦੇਸੀ ਮਾਲ ਹੈ।
ਨਹੀਂ, ਮੈਂ ਦੇਖਿਆ ਉੱਥੇ, ਮੈਂ ਜਾਂਦਾ ਰਿਹਾ ਨਾ ਮੁੱਲਾਪੁਰ ਮੰਡੀ 'ਚ ਜਾਂਦਾ ਰਿਹਾ।
ਹਾਂਜੀ,
ਇਹ ਤਾਂ ਬੋਰ ਗਿਆ।
ਨਹੀਂ ਜੀ, ਇਹ ਵੀ ਵਧੀਆ, ਕੋਈ ਨਹੀਂ।
ਪੂਰੀ ਸਿਰਾ ਬੱਕਰੀ ਹੈ ਜੀ।
ਸਿਰਾ ਬੱਕਰੀ ਆ ਜੀ, ਪੱਕੀ ਲੋਹੀ ਪਾਕਿਸਤਾਨੀ ਬੱਕਰੀ ਆ, ਮੰਗਾ ਬਾਈ ਦੀ ਭਾਣਜਿਆਂ ਦੀ ਨਸਲ ਵਧੀਆ ਰੱਖੀ ਹੋਈ ਹੈ।
ਹਾਂ ਹਾਂ,
ਕੈ ਦੰਦ ਹੈ ਜੀ?
ਪੂਰੇ ਹੋਣੇ ਆ। ਛੇ ਦੰਦੀ
8 ਦੰਦ ਪਲੱਸ ਹੈ ਜੀ ਇਹ, ਮੈਂ ਦੱਸਦਾ ਨਾ, ਕੋਈ ਗੱਲ ਨਹੀਂ। ਹੋਰ ਦਿਖਾਓ ਜੀ ਵਧੀਆ ਵਧੀਆ। ਬਾਈ ਉਹ ਵੀ ਵਿੱਚ ਕਰ ਲਓ ਹੱਕ ਕੇ, ਉਹ ਵਿੱਚ ਲਿਆ ਬਾਈ ਉਰੇ ਜੀ, ਐ ਨੂੰ ਹੋ ਜਾਓ ਫਿਰ।
ਕਿਹਨੂੰ ਕਰਦੇ ਬੱਕਰੀਆਂ ਸਾਰੀਆਂ ਖੋਲਦੀਆਂ ਨੂੰ।
ਆਓ ਲਿਆ ਬੱਕਰੀ,
ਓਏ
ਕਾਲੀ ਬੀਟਲ ਬੱਕਰੀ ਪਿਓਰ ਜੀ, ਗੱਭਣ ਹੋਣੀ।
ਗੱਭਣ
ਹਾਂ ਜੀ, ਚਾਰ ਦੰਦ ਬੱਕਰੀ ਹੈ ਜੀ, ਚਾਰ ਦੰਦ ਪਲੱਸ। ਕੈ ਬੱਚੇ ਦਿੰਦੀ ਹੈ ਬਈ ਕਿ ਪਹਿਲੇ ਸੂਗੀ?
ਪਹਿਲੇ ਸੂਗੇ।
ਪਹਿਲੇ ਸੂਏ ਜੀ ਅਜੇ।
ਅੱਛਾ, ਪਹਿਲੇ ਸੂਣਾ ਜੀ।
ਆਪਣੀ ਲੋ ਆ ਜੀ।
ਬਹੁਤ ਹੀਟ ਹੈ ਜੀ ਪੱਠ ਦੀ, ਬਹੁਤ ਵਧੀਆ ਅਬਲਕ ਬੱਕਰੀ ਪਿਓਰ ਬੀਟਲ, ਕੰਨਾਂ ਕੁੰਨਾਂ ਦੀ ਲੈਂਥ ਬਹੁਤ ਹੈ ਜੀ। ਹੋਰ ਦਿਖਾਓ ਜੀ।
ਲਿਆਓ ਲਿਆਓ, ਇੱਕ ਇੱਕ ਮੂਹਰੇ ਲਿਆ ਕੇ ਖੜਾ ਲਿਆ ਕਰੋ।
ਔਰ ਇੱਕ ਕਹਿਣਾ ਲਵੇ ਲਈ ਚੱਲੋ।
ਪਿਓਰ ਕੇ ਜਿਹਨੂੰ ਕਹਿੰਦੇ ਨੇ ਅੰਬਰਸਰੀ, ਪਹਿਲਾਂ ਕਿਹਾ ਕਰਦੇ ਅੰਬਰਸਰੀ ਬੀਟਲ ਬੱਕਰੀ ਪਿਓਰ ਹੈ ਜੀ ਇਹ।
ਪਿਓਰ ਕਾਲੀ ਡੱਬੀ,
ਜਿਨ੍ਹਾਂ ਨੂੰ ਕਿਉਂ ਪਹਿਲਾਂ ਡੱਬੀਆਂ ਬੱਕਰੀਆਂ ਅਬਲਕਾਂ ਕਿਹਾ ਕਰਦੇ, ਆਪਣੇ ਵਡਾਰੂ ਚਾਰਿਆ ਕਰਦੇ, ਆਪਾਂ ਸੁਣਦੇ ਆ, ਆਪਾਂ ਦੇਖੀਆਂ ਹੋਣੀਆਂ।
ਡੱਬੀ। ਹਾਂਜੀ ਜੀ ਜੀ। ਹਾਂ, ਲਾਲ ਡੱਬੀ, ਕਾਲੀ ਡੱਬੀ ਬਹੁਤ ਮਸ਼ਹੂਰ।
ਲਾਲ ਡੱਬੀ ਨਾਭੀ ਡੱਬੀ ਹੁੰਦੀ ਜੀ, ਉਹਨਾਂ ਨੂੰ ਅਸੀਂ ਪਿਓਰ ਅਬਲਕਾਂ ਕਹਿੰਦੇ ਹੁੰਦੇ।
ਹਾਂਜੀ ਹਾਂਜੀ ਜੀ ਜੀ
ਝਾਂਜਰਾਂ ਪਾਈਆਂ ਹੋਈਆਂ ਹੁੰਦੀਆਂ, ਪੰਜ ਸੱਤ ਕੋਈ ਰੱਖਦਾ ਸੀ, ਪੰਜ ਸੱਤ ਕੋਈ, ਕਿਉਂਕਿ ਹੁਣ ਤਾਂ ਲੋਕਾਂ ਨੂੰ ਸ਼ੌਂਕ ਜਾਗ ਗਿਆ, 100 100 50 50 ਰੱਖਣ ਲੱਗੇ ਤੇ ਲੋਕਾਂ ਨੇ ਆਪਦਾ ਰੋਟੀ ਦਾ ਹੀਲਾ ਕਰ ਲਿਆ।
ਜੀ ਜੀ। ਹਾਂਜੀ ਹਾਂਜੀ।
ਹੋਰ ਕੋਈ ਮਿਹਨਤ ਮਜ਼ਦੂਰੀ ਦਿਹਾੜੀ ਗਰੀਬ ਨੂੰ ਰਹੀ ਨਹੀਂ, ਇਹ ਆਪਦੇ ਢਿੱਡ ਦਾ ਪੇਟ ਦਾ ਪਾਲਣਾ ਜੀ।
ਨਹੀਂ ਰਹੀ। ਸੱਤ
ਰੋਹੀ ਦੇ ਵਿੱਚ ਫਿਰ ਕੇ ਛਿੱਤਰ ਗਾਲਾਂ ਖਾ ਕੇ ਪਾਲੀ ਹਾਲੀ ਰੱਬ ਵਰਗਾ ਹੁੰਦਾ ਹੈ।
ਸੱਤ ਵਜੇ।
ਉਹ ਸਭ ਦੀਆਂ ਸੁਣ ਕੇ ਵਿਚਾਰਾ ਆਪਦੇ ਘਰ ਨੂੰ ਆ ਵੜਦਾ।
ਹਾਂਜੀ
ਕਿਉਂ ਭਗਵਾਨ ਦੇ ਰੂਪ ਚ ਹੁੰਦਾ ਇਹ।
ਜੀ।
ਪਾਲੀ ਹਾਲੀ ਨੂੰ ਛੇੜੇ ਨਾ, ਜੇ ਸਤੇ ਸੁਭਾਅ ਨਾ ਤਾਂ ਪਤਾ ਨਹੀਂ ਕੀ ਲਿਕੜ ਜੇ, ਸਿੱਧੇ ਵਿੱਚ ਦੀ ਲਫ਼ਜ਼ ਲਿਕੜਦੇ ਨੇ।
ਸੱਤ ਵਜੇ।
ਪਾਲੀ ਹਾਲੀ ਹੀਰ ਰਾਂਝੇ ਦੀ ਜੱਦ ਚੋਂ ਹੁੰਦਾ ਹੈ।
ਜੀ।
ਹੀਰ ਰਾਂਝਾ ਵੀ ਪਾਲੀ ਹਾਲੀ ਦੀ ਜੱਦ ਚੋਂ ਤੀ। ਸੱਚਾ ਆਸ਼ਿਕ ਤੀ ਉਹ, ਝੂਠਾ ਆਸ਼ਿਕ ਨਹੀਂ ਤੀ।
ਸੱਤ।
ਅੱਜ ਵੀ ਹੀਰ ਰਾਂਝੇ ਹੈਗੇ, ਇਸ਼ਕ ਨੂੰ ਦਾਗ ਨਹੀਂ ਲੱਗਿਆ, ਉਹਨਾਂ ਦਾ ਇਸ਼ਕ ਨੂੰ ਦਾਗ ਨਹੀਂ ਲੱਗਿਆ।
ਨਾ ਉਹਨਾਂ ਦਾ ਕੁੱਲ ਦੁਨੀਆ ਤੱਕ ਚੱਲਦਾ ਰਹਿਣਾ ਜੀ। ਇਸ਼ਕ ਨੂੰ ਦਾਗ ਨਹੀਂ ਲੱਗਾ ਤੇ ਕੁੱਲ ਦੁਨੀਆ ਤੱਕ ਚੱਲਦਾ ਹੀ ਰਹੂਗਾ।
ਉਹਨਾਂ ਦੇ ਨਾਂ ਬਾਬਾ ਜੀ ਤੇ ਨਹੀਂ ਕਰ ਲਿਆ ਕਰ
ਹਾਂਜੀ ਹਾਂ।
ਆਇਓ ਲਓ ਵੀ।
ਲੈ ਵੀ ਆ ਜਾ ਮਾੜਾ ਜਿਹਾ।
ਕੋਈ ਨਹੀਂ, ਕੋਈ ਨੀ।
ਅੱਜ ਵੀ ਹੀਰਾਂ ਤੇ ਰਾਂਝੇ ਹੈਗੇ ਨੇ, ਸੱਚੇ ਰਾਂਝੇ ਨੇ ਤੇ ਸੱਚੀਆਂ ਹੀਰਾਂ ਨੇ, ਸਾਰੀਆਂ ਦੁਨੀਆ ਦੀਆਂ ਤਸਵੀਰਾਂ ਨੇ।
ਸੱਤ ਵਜੇ। ਸੱਤ।
ਤੇ ਬਾਕੀ ਬਾਈ ਸੱਚੇ ਆਸ਼ਿਕ ਤੇ ਉਹ ਅਮਰ ਨੇ ਅੱਜ, ਸਦਾ ਲਈ ਅਮਰ ਰਹਿਣਗੇ। ਹਾਂ ਵੀਰ ਜੀ, ਇਹ ਬੱਕਰੀ ਆਪਣੀ ਕੈ ਬੱਚੇ ਦਿੰਦੀ ਹੈ ਜੀ? ਦੋ ਜੀ। ਇਹ ਹੋ ਗਈ ਹੋਣੀ ਤੀਏ ਸੂਏ। ਹਾਂਜੀ, ਮੈਂ ਤਾਂ ਤੈਨੂੰ ਐਂ ਦੱਸੂ। ਤੀਏ ਇਹ ਹੋਣੀ ਜੀ। ਹਾਂਜੀ ਹਾਂਜੀ, ਅੱਠ ਦੰਦ ਪਲੱਸ ਹੈ ਜੀ।
ਦੁੱਧ ਕਿੰਨਾ ਕੁ ਹੋਊ ਇਸ ਥੱਲੇ?
ਦੁੱਧ ਕਿੰਨਾ ਜੀ ਇਹਦੇ ਥੱਲੇ?
ਉਹ 2-2.5 ਲੀਟਰ ਦੁੱਧ।
ਕੰਨ ਬੜੇ ਚੌੜੇ ਨੇ ਯਾਰ, ਪੁਰਾਣੇ ਪਾਕਿਸਤਾਨੀ।
ਮੱਥਾ ਵੀ।
ਮੱਥਾ ਵੀ ਐ ਚੱਕਵਾਂ ਤੇ ਨੱਕ ਪਤਲਾ, ਸਨੱਖ ਵੱਧ ਹੈ ਜੀ। ਸਿੰਗੀ ਮੁੜਮੀ, ਬਹੁਤ ਵਧੀਆ ਸਿੰਗੀ ਹੈ, ਕੰਨਾਂ ਦੇ ਉੱਤੋਂ ਦੀ ਉੱਤਰ ਗਈ, ਪਤਲੀ ਸਿੰਗੀ ਦੀ ਬੱਕਰੀ ਹੈ, ਪਰ ਇਉਂ ਪੁਰਾਣੇ ਖਾਤੇ ਨਸਲ ਚੋਂ ਹੈ, ਉੱਲੀ ਪੁੱਲੀ ਨਸਲ ਨਹੀਂ ਹੈਗੀ। ਜੋ ਚੀਜ਼ਾਂ ਪੰਜ ਸੱਤ ਵਧੀਆ ਤੋਂ ਵਧੀਆ ਬਾਈ ਲਵੇ ਹੈਗੀਆਂ, ਹਜੇ ਵੀ ਖੜੀਆਂ ਨੇ। ਧਰਤੀ ਮਾਤਾ ਤੇ ਕਾਲ ਕਾਸੇ ਦਾ ਨਹੀਂ। ਥੋੜੀਆਂ ਥੋੜੀਆਂ ਆਪੋ ਦੀਆਂ, ਥੋੜਾ ਥੋੜਾ ਵਜਨ ਸਰੀਰ ਥੋੜਾ ਥੋੜਾ ਸਬਲ ਵੀ ਹੁੰਦਾ ਹੈ। ਲਿਆਓ ਜੀ, ਸਤਿ ਸ਼੍ਰੀ ਅਕਾਲ। ਹਾਂ ਜੀ।
ਮੇਰਾ ਨਾਂ ਸ਼ਿੰਦਾ ਜੀ, ਪਿੰਡ ਲੰਗੜੋਆ ਹੈ ਕਿ ਨਹੀਂ?
ਅੱਛਾ ਜੀ।
ਹਾਂਜੀ, ਆਪਣਾ ਪਸ਼ੂ ਆਪਣੇ ਆ।
ਅੱਛਾ।
ਹੈ ਕਿ ਨਹੀਂ?
ਠੀਕ।
ਆ ਦੂਜੀ ਨੂੰ ਪਾਠੋ ਆ।
ਅੱਛਾ ਜੀ।
ਕੱਦ ਕੁੱਦ ਦੇਖ ਸਕਦਾ।
ਠੀਕ ਹੈ ਜੀ।
ਦੇਖ ਲਓ।
ਦੇਖ ਲਈ।
ਹਾਂਜੀ।
ਦੇਖ ਲਈ, ਛੇ ਦੰਦ ਹੈ।
ਹਾਂਜੀ।
ਛੇ ਦੰਦ ਹੈ ਜੀ, ਮੈਂ ਤਾਂ ਆਪੇ ਦੱਸ ਦੂੰਗਾ।
ਹਾਂਜੀ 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 ਹਾਂਜੀ।
ਬਾਕੀ ਤੁਸੀਂ ਮੰਗਾ ਜੀ ਦੇ ਰਿਸ਼ਤੇਦਾਰ ਹੋ ਜੀ?
ਹਾਂ ਹਾਂ, ਸਕਾ ਮੇਰੇ ਮਾਮਾ ਮਾਮਾ।
ਠੀਕ ਹੈ ਜੀ, ਇਹ ਬੇਟੇ ਆਪਣੇ ਨੇ ਜੀ?
ਨਹੀਂ, ਮੇਰੇ ਭਰਾ ਆ ਇਹ।
ਭਰਾ ਹੈ ਨੇ ਜੀ? ਅੱਛਾ, ਬੇਟੇ ਤੇਰੇ ਨੇ?
ਹਾਂ, ਭਰਾ ਮੇਰੇ। ਇਹ ਚਾਚਾ ਮੇਰਾ, ਆ ਚਾਚਾ ਸੀ।
ਠੀਕ ਹੈ ਜੀ, ਠੀਕ ਹੈ, ਧੰਨਵਾਦ ਜੀ।
ਹਾਂਜੀ ਹਾਂਜੀ।
ਕੋਈ ਨਹੀਂ, ਮੈਥੋਂ ਗਲਤੀ ਹੋ ਗਈ।
ਨਹੀਂ ਨਹੀਂ, ਕੋਈ ਨਹੀਂ, ਫੇਰ ਕੀ ਆ, ਇਹ ਤਾਂ ਮਸਲਾ ਨਹੀਂ।
ਅੱਛਾ ਜੀ, ਹੋਰ ਦਿਖਾਓ ਜੀ।
ਉਹਦੇ ਹੋ ਜਾ ਬੱਕੇ ਫੜ।
ਲਿਆ ਇੱਧਰ ਨੂੰ।
ਬਾਈ, ਵਧੀਆ ਵਧੀਆ ਬੱਕਰੀਆਂ ਆਪੋ ਉਹਦੀਆਂ ਸਾਰੇ ਹੀ ਫੜ ਲਿਓ ਯਾਰ, ਜਿੰਨੀਆਂ ਖੜੀਆਂ ਨੇ।
ਬੱਕਰੀ ਮਾੜਾ ਕੁ ਸਿੱਧੀ ਕਰ ਦੇ ਕਹਿੰਦੇ, ਬੱਕਰੀ ਮਾੜੀ ਕਿ ਸਿੱਧੀ ਕਰ ਦੇ।
ਲਿਆਓ ਲਿਆਓ, ਰਾਮ ਦਿਖਾ ਦਿਆ ਕਰੋ।
ਰੰਗ ਦਿਖਾ ਦੇ ਬੱਕਰੀ
ਕੋਈ ਨਹੀਂ, ਕੋਈ ਨਹੀਂ।
ਸਾਰਾ ਖਾਨਦਾਨ ਇਹ ਮੰਗੇ ਦਾ ਹੀ ਆ ਸਭ ਆਪਣਾ ਲੈ ਬਾਬਾ ਜੀ।
ਠੀਕ ਹੈ ਜੀ, ਠੀਕ ਠੀਕ। ਉਹ ਤੁਹਾਡੇ ਵਾਲੀਆਂ ਚੱਡ ਵੀ ਕੁਛ ਗੱਲਾਂ ਮੰਗੇ ਬਾਰੇ ਅੱਡ ਕਰਾਂਗੇ।
ਹਾਂਜੀ ਹਾਂਜੀ ਹਾਂਜੀ।
ਸਾਰੀਆਂ ਤਾਂ ਦੱਸੀਆਂ ਵੀ ਨਹੀਂ ਜਾਂਦੀਆਂ, ਕਿਉਂ ਅਸੀਂ ਵੀਡੀਓ ਬਣਾਉਣੀ ਹੈ, ਮੰਗੇ ਦੇ ਕੰਨਾਂ ਤੱਕ ਪਹੁੰਚਾਉਣੀ ਹੈ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ। ਮੰਗਾ ਸਾਡਾ ਬਾਹਰ ਆ।
ਠੀਕ ਹੈ ਜੀ।
ਹਾਂਜੀ ਹਾਂਜੀ।
ਨਾਗਰੀ ਬੱਕਰੀ ਜੀ, ਪਿਓਰ ਪਾਕਿਸਤਾਨੀ।
ਹਾਂ, ਫਿਰ ਦੱਸ।
ਹਾਂ, ਪਿਓਰ ਪਾਕਿਸਤਾਨੀ ਨਾਗਰੀ ਬੱਕਰੀ ਹੈ ਜੀ।
ਇਹਨੂੰ ਕਹਿੰਦੇ ਵੀ ਬੀਟਲ, ਫੇਰ ਬੀਟਲ ਆ, ਫੇਰ ਬੀਟਲ ਆ ਇਹ।
ਹਾਂ, ਇਹ ਬੀਟਲ ਇਹਨੂੰ ਕਹਿੰਦੇ ਨੇ ਜੀ ਪਿਓਰ। ਬਾਕੀ 10 ਬੰਦਿਆਂ ਨੂੰ ਬਜ਼ੁਰਗ ਹੋਣੇ, ਉਹਨਾਂ ਨੂੰ ਦਿਖਾ ਸਕਦੇ ਹੋ।
ਹਾਂਜੀ ਹਾਂਜੀ। ਮੈਂ ਕਹਿੰਦਾ 1000 ਬੰਦਾ ਲੈ ਆਵੇ, ਇਸ ਬੱਕਰੀ ਨਾਲ ਬੱਕਰੀ ਲੱਭਣੀ ਨਹੀਂ ਜੋ ਪੱਟ ਕਾਲੇ ਆ।
ਹਾਂਜੀ, ਪਰ ਮੈਂ ਤਾਂ ਥੋੜਾ ਜਿਹਾ ਫਿਰ ਵੀ ਅਣਜਾਣ ਆ, ਮੇਥੋਂ ਸਿਆਣੇ ਪੁਰਸ਼ ਵੀ ਖੜੇ ਹੋਣੇ ਉਰੇ।
ਹਾਂਜੀ ਹਾਂਜੀ।
ਬਾਕੀ ਆਪੋ ਆਪਦੀ ਚੀਜ਼
ਹਾਂਜੀ ਹਾਂਜੀ ਹਾਂਜੀ
ਉਰਾਂ ਲਿਆਓ ਲਿਆਓ।
ਹਰੇਕ ਨੂੰ ਚੰਗੀ ਲੱਗਦੀ ਹੁੰਦੀ ਹੈ, ਠੀਕ ਹੈ ਨਾ?
ਹਾਂਜੀ ਹਾਂਜੀ ਹਾਂਜੀ। ਘੁਮਾ ਦੀ ਭਾਂਡਾ ਬਣਾਉਂਦੀ ਆ, ਕਹਿੰਦੀ ਮੇਰਾ ਵਧੀਆ।
ਹਾਂ, ਉਹ ਕਹਿੰਦੀ ਆ ਲੈ ਜਾ, ਬਹਿ ਜਾਣਾ ਪੱਕਾ ਹੈ।
ਹਾਂਜੀ ਹਾਂਜੀ।
ਇਹ ਪਾਰ।
ਸੁਰਮਾ ਹਰ ਕੋਈ ਪਾਉਂਦਾ ਪਰ ਮਟਕਾਉਣਾ ਨਹੀਂ ਆਉਂਦਾ।
ਮਟਕਾਣਾ ਨਹੀਂ ਆਉਂਦਾ।
ਲਿਆਓ ਜੀ ਪੱਠ।
ਆ ਦੋ ਹੀ ਇਹਦੀਆਂ ਪਛੋਰੀਆਂ ਜੀ।
ਠੀਕ ਹੈ ਜੀ।
ਆ ਛੇਲੀ ਇਹਦੀ
ਉਰਾਂ ਹੀ ਲਿਆ ਮਾੜਾ ਜਿਹਾ, ਗਾਹਾਂ ਕਰ ਲਿਆ ਕਰੋ ਬੱਕਰੀ।
ਇਹ ਬੱਕਰੀ।
ਇਸੇ ਦੀਆਂ ਪੱਠਾਂ ਨੇ?
ਹਾਂ, ਇਹ ਇਸੇ ਮਾਂ ਦੀਆਂ।
ਇੱਕ ਝੋਲੀ ਦੀਆਂ।
ਹਾਂ, ਇੱਕ ਝੋਲੀ।
ਆ ਕੰਨ ਛੱਡਿਓ, ਕੰਨ ਕੰਨ।
ਖੜ ਜਾ, ਕੰਨ ਛੱਡੀਆਂ ਮੇਮਣੀ ਦਾ, ਕੰਨ ਛੱਡੀ।
ਕੰਨ ਛੱਡੀ ਬਾਬਾ।
ਇਹ ਅਸੀਂ ਤਿੰਨ ਤਿੰਨ ਭੈਣ ਭਰਾ ਸੀ, ਛੇ ਦਾ ਬੇਤ।
ਵਾਹ ਉਹ ਮੰਗਿਆ ਬਾਈ, ਕੀ ਕੀ ਸਿਫਤਾਂ ਕਰਾਂ ਤੇਰੀਆਂ।
ਮੰਗਾ ਕਿਹੜਿਆਂ ਚੋਂ ਯਾਰ, ਅਸੀਂ ਭੈਣ ਐਵੇਂ ਨਹੀਂ
ਚੰਗੀਆਂ ਨਸਲਾਂ ਤੇ ਮੰਗਾ ਭੇਜਦਾ ਮੈਨੂੰ।
ਹੈਂ ਨਾ।
ਮੰਗਾ ਚੰਗੀਆਂ ਨਸਲਾਂ ਤੇ ਮੰਗਾ ਭੇਜਦਾ।
ਅਸੀਂ ਕਿਹੜੇ ਨਾ, ਅਸੀਂ ਦੂਰ ਕਿਤੇ ਬੈਠੇ ਜਾਇਆ ਕਿ ਅਸੀਂ ਮੇਲੇ ਲੈਣ ਆਏ।
ਇਹ ਚੰਗੀਆਂ ਨਸਲਾਂ ਤੇ ਮੰਗੇ ਨੇ ਭੇਜਿਆ ਮੈਨੂੰ ਵੀ ਉੱਥੇ ਜਾ ਰਿਸ਼ਤੇਦਾਰਾਂ ਦੀਆਂ ਬੱਕਰੀਆਂ ਤੇ,
ਹਾਂ, ਹਾਂਜੀ ਹਾਂਜੀ ਹਾਂਜੀ।
ਕਿੱਡੇ ਕਿੱਡੇ ਕੰਨਾਂ ਵਾਲੀਆਂ ਬੱਕਰੀਆਂ ਤੇ ਮੰਗੇ ਬਾਈ ਦੀ ਫਰਮਾਇਸ਼।
ਮੰਗਾ ਮੇਤੋਂ ਲੈ ਗਿਆ ਬੱਕਰੀਆਂ ਖਰੀਦ ਕੇ।
ਬਹੁਤ ਵਧੀਆ ਨਸਲਾਂ।
ਮੇਰਾ ਸਕਾ ਮਾਮਾ ਹੀ ਆ।
ਹਾਂ,
ਆ ਮੇਰਾ ਚਾਚਾ ਉੱਥੇ ਵਿਆਹ, ਸਾਡਾ ਚਾਚਾ, ਮੇਰੇ ਡੈਡੀ ਉੱਥੇ ਵਿਆਹ।
ਹੋਰ ਲਿਆਓ ਜੀ।
ਹੋਰ ਲਿਆ ਦੀਪੇ।
ਕੀ ਕੀ ਸਿਫਤਾਂ ਕਰੀਏ ਮੰਗੇ ਬਾਈ ਦੀਆਂ।
ਹਾਂ, ਨਹੀਂ, ਮੰਗੇ ਨਾਲ ਦਾ ਪਤਾ ਵੀ ਆਪਣਾ।
ਮੰਗਾ ਰੱਬ ਦਾ ਰੂਪ ਹੈ, ਪਰਮਾਤਮਾ ਦਾ ਸ਼ਿੰਗਾਰ ਹੈ।
ਹਾਂ, ਇਹਨੂੰ ਦੀਪਾ ਭੇਡਾਂ ਵਾਲਾ ਕਹਿੰਦੇ ਮਹਾਰਾਜ, ਜੈ ਬਾਬੇ ਦੀ ਆ।
ਉਹ ਮੰਗਾ, ਉਹ ਮੰਗਾ ਅੱਜ ਮੇਰੇ ਗਲ ਦਾ ਹਾਰ ਹੈ।
ਹਾਂ ਵਾਹ, ਇਹ ਹੈ ਵਾਕਿਆ ਸਹੀ ਗੱਲ।
ਦੇਸਾਂ ਵਿੱਚ ਪ੍ਰਦੇਸਾਂ ਵਿੱਚ ਬੈਠੇ ਮੈਂ
ਵਧੀਆ ਬੈਠਾ ਬੈਠਾ ਬੱਕਿਆ ਖਰੀਦਦਾ, ਬੱਕਿਆ ਬਕਾਇਦਾ ਖਰੀਦਦਾ ਉਹ।
ਮੰਗੇ ਦਾ ਸੇਵਾਦਾਰ ਹਾਂ।
ਹਾਂ ਜੀ,
ਆ ਪੱਠ ਦਾ, ਆ ਪੱਠ ਦਿਖਾ।
ਆ ਕੰਨ ਦਿਖਾ ਦਿਓ।
ਖੀਰੀ ਵਾਲੇ।
ਇਹ ਪੱਠ ਗਈ ਬੱਲੀ।
ਦੋ ਦੰਦ ਹੈ ਜੀ, ਦੋ ਦੰਦ,
ਠੀਕ ਹੈ।
ਦੋ ਤਾਂ ਦੋਂਦੀ ਆ ਨਾਲ ਸੱਜਖਾਨੀ ਆ,
ਦੋ ਦੰਦ ਹੈ ਜੀ, ਪਿਓਰ ਸਿੰਗੀ, ਵਧੀਆ ਨਕੌੜਾ, ਹਜੇ ਕ੍ਰਾਸ ਨਹੀਂ ਕਰਾਈ ਜੀ।
ਸੱਜਖਾਨੀ ਆ, ਸੱਜਖਾਨੀ ਆ।
ਆ ਭੈਣ ਭਰਾ ਹੀ ਆ ਇੱਕੋ ਝੋਲੇ ਦੇ।
ਅੱਛਾ ਜੀ, ਅੱਛਾ, ਦੋਏ ਜੀ।
ਇੱਕੋ ਝੋਲੀ ਆ। ਤਿੰਨ ਤਿੰਨ ਭਰਾ ਭਰਾ ਸੀ, ਦੋ ਨਾਲ ਹੀ ਅਸੀਂ ਦੁਨੀਆ ਬੰਦੇ
ਜਿਹੜੀ ਕਾਲੀ ਪੱਠ ਗਈ ਬਾਬਾ ਜੀ।
ਇਹ ਪਿਓਰ ਪਾਕਿਸਤਾਨੀ ਨਾਗਰਾ ਬੱਚਾ ਹੈ ਜੀ, ਕੰਨ ਪੂਰਾ ਚੌੜਾ ਹੈ ਜੀ, ਜਿਹਨੂੰ ਮਰਜ਼ੀ ਦਿਖਾ ਕੇ ਪਾਸ ਕਰਾ ਸਕਦੇ ਹੋ।
ਪਾਲਦੇ ਆ। ਹਾਂਜੀ, ਪਿੱਛੇ ਏਦਾਂ ਹੀ ਮਿਲਣੇ ਵੀ ਨਹੀਂ ਜੈ ਬਾਬੇ ਘਰ ਕੰਨ ਵੀ ਆਪਣੇ।
ਪਿਓਰ ਬੀਟਲ ਹੈ ਜੀ ਤੇ ਚੱਕਵੇਂ ਮੱਥੇ ਵਾਲਾ, ਨੱਕ ਵਧਮਾ, ਕੁੰਡਾ ਨਕੌੜਾ, ਸਿੰਗੀ ਮੁੜਵੀਂ, ਕੰਨਾਂ ਦੇ ਉੱਤੋਂ ਦੀ ਉਤਰਵੀਂ, ਨਾ ਗੜੇ, ਆਪਦੇ ਆਪ ਐਟੋਮੈਟਿਕ ਜਾਊਗੀ ਥੱਲੇ ਨੂੰ।
ਸਹੀ ਗੱਲ ਹੈ। ਆਹ ਸੇ ਬਾਕੀ ਸਹੀ ਗੱਲ ਹੈ। ਹਾਂਜੀ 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 ਹਾਂਜੀ। ਤੂੰ ਪੱਟ ਪਾਣੀ ਦਾ ਪਾਣੀ
ਤੇ ਪਿੱਛਾ ਭਾਰੀ,
ਇਹ ਪਾਇਆ।
ਪਿੱਛਾ ਭਾਰੀ, ਅੱਗਾ ਪਤਲਾ, ਆਰਡਰ ਬਹੁਤ ਅੱਛਾ ਥੱਲਿਓਂ।
ਹਾਂਜੀ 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 ਹਾਂਜੀ। ਆ ਜੀ ਭਰ ਜਾਂਦੀ ਬੱਕਰੇ ਦੀ ਹੋਰਾ।
ਮੋਹਰਾ ਨਸਲ ਦੀ ਝੋਟੀ ਵਰਗਾ ਬੱਕਰਾ, ਕਿਉਂਕਿ ਜਿਨ੍ਹਾਂ ਦੀ ਆਪਾਂ ਨਸਲਾਂ ਪੈਦਾ ਕਰਨੀਆਂ ਨੇ ਆਪਣੇ ਇਸ ਪੰਜਾਬ ਦੇ ਵਿੱਚ, ਲੋਕ ਕਹਿੰਦੇ ਨੇ ਪਾਕਿਸਤਾਨੀ ਨਸਲਾਂ ਆਪਣੇ ਹੈਗੀਆਂ, ਪਾਕਿਸਤਾਨੀਆਂ ਨੂੰ ਕਹਿੰਦੇ ਆ ਬਾਈ ਉਹ ਪਾਕਿਸਤਾਨੀ ਬਹੁਤ ਨਸਲ, ਤੁਹਾਨੂੰ ਵੀ ਜਿਉਂਦੇ ਰੱਖੇ ਰੱਬ।
ਵੈਰੀ ਗੁੱਡ। ਹਾਂਜੀ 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 ਹਾਂਜੀ।
ਬਾਕੀ ਪਾਕਿਸਤਾਨ 'ਚ ਵੀ ਬਹੁਤ ਤਕੜੀਆਂ ਨਸਲਾਂ ਨੇ। ਮੇਰੇ ਬਾਈ ਮਹਿੰਗੇ ਹੋਰਾਂ ਲਵੇ, ਚਾਚਾ ਅਸਲਮ ਲਵੇ, ਬਹੁਤ ਬਹੁਤ ਤਕੜੀਆਂ।
ਹਾਂ, ਦਿਖਾ ਇੱਥੇ ਦਿਖਾ।
ਮੈਂ ਉਹਨਾਂ ਦਾ ਧੰਨਵਾਦ ਕਰਦਾ ਪਾਕਿਸਤਾਨ 'ਚ ਬੈਠਿਆਂ ਦਾ ਬਹੁਤ ਬਹੁਤ।
ਇਹ ਬਾਕੀ ਨੇ ਮਹਿੰਗਾ ਗੁੱਜਰ।
ਹਾਂਜੀ, ਮਹਿੰਗੇ ਗੁੱਜਰ ਵਰਗਿਆਂ ਨੂੰ ਮੈਂ ਧੰਨਵਾਦ ਕਰਦਾ, ਉਹਨਾਂ ਨੂੰ ਸਲਾਮ ਕਰਦਾ, ਬਹੁਤ ਸਲਾਮ ਕਰਦਾ ਵੀ ਉਹਨਾਂ ਲਈ ਬਹੁਤ ਤਕੜੀ ਨਸਲ ਹੈ,
ਹਾਂਜੀ, ਸਾਡੇ ਮੰਗੇ ਨਾਲ ਉਹਦਾ ਕਨੈਕਟ ਵਾ ਸਾਡੇ ਮੰਗੇ ਨਾਲ। ਹਾਂਜੀ ਹਾਂਜੀ। ਨਹੀਂ, ਸਾਡੇ ਮੰਗੇ ਨੇ ਵੀ ਪਸ਼ੂ ਲੈ ਰੱਖੇ ਨੂਰਮਹਿਲ ਵਿੱਚ।
ਵੀ ਉਹਨਾਂ ਨੇ ਬਹੁਤ ਬਹੁਤ ਤਕੜੀਆਂ ਨਸਲਾਂ ਪਈਆਂ ਨੇ ਪਾਕਿਸਤਾਨ ਦੇ ਵਿੱਚ।
ਹਾਂਜੀ ਹਾਂਜੀ ਹਾਂਜੀ।
ਚਲੋ ਮਹਾਰਾਜ ਨੇ ਥੋੜੀਆਂ ਥੋੜੀਆਂ ਆਪਣੇ ਲਈ ਵੀ ਕਰਤੀਆਂ, ਪਰ ਉਹਨਾਂ ਦੀ ਹਜੇ ਵੀ ਰੀਸ ਨਹੀਂ ਆਪਾਂ ਕਰ ਸਕਦੇ।
ਨਹੀਂ ਨਹੀਂ, ਨਹੀਂ ਕਰ ਸਕਦੇ।
ਆਪਾਂ ਤਾਂ ਉਹ ਉੱਤੇ ਨੇ, ਆਪਾਂ ਥੱਲੇ ਹਾਂ ਹਜੇ ਵੀ ਥੋੜੇ ਜਿਹੇ।
ਹਾਂਜੀ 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 ਹਾਂਜੀ।
ਉਹਨਾਂ ਦੀ ਸੇਵਾ ਬੜੀ ਹੈ, ਸੇਵਾ ਨੂੰ ਮੇਵੇ ਲੱਗਦੇ ਨੇ।
ਇਹ ਸਹੀ ਗੱਲ ਹੈ ਜੀ।
ਘਰ ਦੀ ਸੇਵਾ ਬਹੁਤ ਆ ਜੀ।
ਹਾਂਜੀ ਹਾਂਜੀ ਹਾਂਜੀ।
ਹਾਂਜੀ, ਉਹਨਾਂ ਦੀ ਸੇਵਾ ਬਹੁਤ ਤਕੜੀ ਹੈ ਪਾਕਿਸਤਾਨ ਵਾਲਿਆਂ ਦੀ, ਆਪਾਂ ਰੀਸ ਨਹੀਂ ਕਰ ਸਕਦੇ। ਵੀਰ ਜੀ ਗੁੱਸਾ ਨਹੀਂ ਕਰਨਾ।
ਆਹ ਜਿਹੜੇ ਮੰਗੇ ਕੋਲ ਆਇਆ, ਮੰਗੇ ਕੋਲ ਆਇਆ।
ਨਾਲੇ ਉਹਨਾਂ ਦਾ ਪੁਰਾਣਾ ਹੱਡ ਤੁਰਿਆ ਆਉਂਦਾ ਜਦ
ਪੁਰਾਣਾ ਹੱਡ ਲੈ ਗਏ, ਪੁਰਾਣਾ ਹੱਡ ਉਹਨਾਂ ਲਵੇ ਹੈਗਾ, ਪੁਰਾਣਾ ਹੱਡ ਤੁਰਿਆ ਜਾਂਦਾ ਤੇ ਆਉਂਦਾ।
ਲੈ ਕੇ ਇੱਧਰ ਹੀ, ਲੈ ਕੇ ਆਪਣੇ ਇੱਧਰ ਹੀ ਗਏ ਨੇ ਜੀ ਪਹਿਲਾਂ।
ਹਾਂਜੀ ਹਾਂਜੀ।
ਉਹ ਇਧਰੋਂ ਹੀ ਗਏ ਨੇ ਜੀ।
ਪਹਿਲੇ ਇੱਧਰੋਂ ਗਏ ਆ।
ਹਾਂ, ਆਪਣੇ ਆ ਨਕੋਦਰ ਲਵੋ ਪਿੰਡ ਤੀ ਉਹਨਾਂ ਦਾ।
ਹਾਂ,
ਹਾਂ, ਖਾਨਦਾਨੀ ਗੁੱਜਰ ਨੇ ਆਪਣੇ ਮੰਗੇ ਨੂਰਮਹਿਲ ਵਾਲੇ ਦੇ ਯਾਰ ਵੀ ਮਿੱਤਰ ਵੀ ਨੇ ਉਹ।
ਹਾਂਜੀ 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 ਹਾਂਜੀ।
ਇਦਾਂ ਹੀ ਆ ਜੀ।
ਪਟੇ ਮੰਗਾਏ ਨੇ ਹੁਣ ਉਹਨਾਂ ਤੋਂ।
ਨੇ ਗਾਨੀਆਂ ਮੰਗਾਈਆਂ।
ਅੱਜ ਮੇਰੇ ਮੰਗੇ ਬਾਈ ਨੇ ਉਧਰੋਂ ਗਾਨੀਆਂ ਵੀ ਮੰਗਾਈਆਂ ਨੇ
ਹਾਂਜੀ ਹਾਂਜੀ ਹਾਂਜੀ।
ਗਾਨੀਆਂ ਹੀ ਮੰਗਾਈਆਂ।
ਆਪਦੇ।
ਗਾਨੀਆਂ ਕਰਕੇ ਮੁੰਡਾ ਉਹਨਾਂ ਦਾ ਆਇਆ, ਕਹਿੰਦਾ ਬੱਕਰੇ ਗਾਨੀ।
ਪਹਿਲਾਂ ਗਾਨੀਆਂ ਪਾਕਿਸਤਾਨ ਤੋਂ ਬਾਹਰ ਗਈਆਂ, ਬਾਹਰੋਂ
ਅੱਛਾ
ਹਾਂਜੀ ਹਾਂਜੀ।
ਫੇਰ ਇੱਧਰ ਆਈਆਂ।
ਅੱਛਾ ਜੀ।
ਸ਼ੌਂਕ ਦਾ ਕੋਈ ਮੁੱਲ ਨਹੀਂ ਜੀ,
ਸ਼ੌਂਕ ਦਾ ਕੋਈ
ਇਹ ਬੱਕਰਾ ਇਹ
ਗਾਨੀਆਂ
ਮੁੱਲ ਨਹੀਂ।
ਵੀ ਮੰਗੇ ਕੋਲੋਂ ਆਇਆ।
ਪਾਕਿਸਤਾਨ ਚੋਂ ਮੰਗਾਈਆਂ ਨੇ ਮੇਰੇ ਬਾਈ ਨੇ।
ਹਾਂਜੀ।
ਹਾਂ ਜੀ, ਬੱਕਰਾ ਕੈ ਸਾਲ ਦਾ ਹੋ ਗਿਆ?
4 ਸਾਲ ਦਾ।
ਹਾਂ ਜੀ, 6 ਦੰਦ ਹੋ।
ਵਾਕਿਆ ਨਹੀਂ ਮੰਨਦਾ ਗੱਲ।
ਥੱਲੋਂ ਬਹੁਤ ਸਾਫ਼ ਹੈ ਬੱਕਰਾ, ਦਿਖਾਈ।
ਮੈਂ ਕਿਹਾ ਮੇਰੇ ਕੋਲ ਘਰ ਪਾਲਿਆ ਮੈਂ ਖਾਂਦੇ ਕਿ ਦੱਸਦੇ
ਆਰਡਰ ਦੇਖੋ ਜੀ ਦਾ, ਤੋਰ ਫੇਰ ਕੇ ਤੋਰੀ ਬਾਈ ਛੋੜੀ
ਤੋਰੀ ਬਾਬਾ,
ਹੈ।
ਖੀਰ
ਤੋੜ ਦੇ ਮੇਰੇ ਛੇਲਾ।
ਬਿੱਲੇ ਆ ਜਾਓ।
ਚੌੜੇ ਹੋ ਜੀ ਬਾਈ।
ਇਹ ਆਇਆ ਵੀ ਮੰਗੇ ਕੋਲੋਂ ਹੀ ਆ ਇਹ।
ਅੱਛਾ ਜੀ,
ਮੰਗੇ ਕੋਲੇ ਆਇਆ।
ਹਾਂ, ਮੰਗੇ ਕੋਲੋਂ ਹੀ ਆਇਆ।
ਅੱਛਾ,
ਬਹੁਤ ਵਧੀਆ ਕਰਨਾ ਉਹਨਾਂ ਫੜ ਲਿਆ ਮਾੜਾ ਜਿਹਾ
ਉਹਦੀ ਬੱਕਰੀ ਦਾ ਬੱਚਾ ਬੱਕਰਾ ਫੜ ਕੇ ਦੁਬਾਰਾ ਲਿਆ।
ਬੱਕਰਾ ਫੜ ਕੇ ਲੈਂਗੇ ਗੋਪੀ।
ਫੜ ਕੇ ਲਿਆਈ।
ਚੱਲ ਲਿਆ ਮਾਂ।
ਚਲ ਆ ਬੱਕਰੀ ਦਿਖਾ ਦੋ ਉਹਨੇ।
ਆ
ਹਾਂ ਚਲੋ ਆ। ਇਹ ਦੂਏ ਜੀ, ਚੌਥੇ ਹੋ ਗਈ।
ਚੌਥੇ।
ਸਿੰਗੀ ਇੱਕ ਸਾਹ ਗਈ, ਕੰਧ ਕੁੰਧ ਲਈ ਬਹਿੰਦੀ ਹੋਣੀ।
ਹਾਂਜੀ ਹਾਂਜੀ
ਹਾਂਜੀ ਹਾਂਜੀ
ਇਹ ਬੂਰ ਕੰਨੀ ਹੈ ਜੀ, ਨੂਰੀ ਨਸਲ ਕਹਿੰਦੇ ਨੇ ਜਿਹਨੂੰ, ਹੈ ਬੀਟਲ
ਹਾਂਜੀ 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 ਹਾਂਜੀ
ਹਾਂਜੀ।
ਪਰ ਬੂਰ ਕੰਨੀ ਹੋ ਗਈ ਜੀ।
ਹਾਂਜੀ ਹਾਂਜੀ।
ਹਾਂ, ਨੂਰੀ ਨਸਲ ਬੂਰ ਕੰਨੀ ਬੱਕਰੀ ਥੋੜੀ ਜਿਹੀ, ਕਿਉਂਕਿ ਕੱਚੀ ਆਸ ਲੱਗੀ, ਨਸਲ ਵਧੀਆ
ਵੈਰੀ ਗੁੱਡ, ਵੈਰੀ ਗੁੱਡ, ਸਹੀ ਗੱਲ ਹੈ, ਸਹੀ ਗੱਲ ਹੈ ਜੀ।
ਕਿਤੇ ਓਲੇ ਛੋਲੇ ਕੱਚੀ ਆਸ ਲੱਗੀ, ਹਰੀ ਹੋ ਗਈ, ਕ੍ਰਾਸ ਹੋ ਗਈ ਸੂਟੀ।
ਹਾਂਜੀ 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 ਹਾਂਜੀ।
ਚਲੋ ਕੋਈ ਗੱਲ ਨਹੀਂ,
ਅਸੀਂ ਵੀ ਖਰੀਦ ਕੇ ਲਿਆਂਦੀ ਆ।
ਅਸੀਂ ਵੀ ਖਰੀਦੀਆਂ।
ਚਲੋ ਕੋਈ ਗੱਲ ਨਹੀਂ, ਇੱਕ ਅੱਧੀ ਤਾਂ ਵਿੱਚ ਖਪੇ ਜਾਂਦੀ ਹੈ, ਕੋਈ ਗੱਲ ਨਹੀਂ, ਆਪਾਂ ਰੱਖਣੀ ਆ।
ਹਾਂਜੀ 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 ਹਾਂਜੀ। ਬੱਕਰਾ ਬੱਕਰਾ ਕ੍ਰਾਸ ਕਰ ਜਾਂਦਾ।
ਹਾਂ ਕੋਈ ਗੱਲ ਨਹੀਂ। ਹੋਰ ਦਿਖਾਓ ਜੀ।
ਜਾ ਜਾ ਆ ਦੇਖ ਛੇਲਾ ਜੀ।
ਲੈ। ਉਹ ਆ। ਛੇਲਾ ਇਹਦਾ ਬੱਚਾ ਆਇਆ।
ਇਹਦਾ ਬੱਚਾ
ਅੱਛਾ ਜੀ, ਗਰਦਨ ਬਹੁਤ ਲੰਬੀ ਹੈ ਜੀ, ਛੇਲੇ ਦੀ ਕੁੰਡੀ ਪੂੰਛ ਹੈ,
ਹਾਂ। ਹੱਡ ਗਿਆ ਜੇ ਮੋਟੇ ਨੇ ਗੋਡੇ ਦਾ ਦੇਖ ਲੈ।
ਉਹ
ਲੰਬਾ ਹੀ ਬਹੁਤ ਹੈ। 2 3 4 5 5.5 ਗਿੱਠਾਂ ਦਾ ਲੰਬਾ ਹੈ ਜੀ।
ਆ ਇਹਦਾ ਬੱਕਰੀ ਦਾ ਬੱਚਾ ਲੈ
ਅੱਜ ਵੀ ਬੱਚਾ ਮੇਰਾ ਖਿਆਲ ਹੈ ਜੀ 2-2.5 ਮਹੀਨਿਆਂ ਦਾ ਹੋਣਾ,
ਫੜ ਲਾ। ਉਹ ਫੜੀ। ਹਾਂਜੀ, 3 ਮਹੀਨੇ ਦਾ ਹੈਗਾ ਦਾ ਜੀ।
3 ਮਹੀਨਿਆਂ ਦਾ ਬੱਚਾ ਜੀ।
ਹਾਂਜੀ।
ਦੁੱਧ ਹਜੇ ਚੁੰਗਦਾ ਜੀ।
ਆ ਗਿਆ ਮਾਂ ਦੀ ਆ
ਅੱਛਾ ਮਾਂ,
ਇਹਦਾ ਆ ਪਏ ਆ।
ਅੱਛਾ ਜੀ, ਆਹ ਉਹਦਾ ਪਿਓ ਹੈ।
ਤਿੰਨੇ ਮਾਂ ਪਿਓ।
ਚੌਥੇ ਕੋ ਹੋ ਗਈ ਹੋਣੀ ਜੀ ਬੱਕਰੀ, ਤੀਜੇ।
ਟੱਬਰ ਇਕੱਠਾ ਕਰਤਾ।
ਚਲੋ ਕੋਈ ਨਹੀਂ, ਬੱਕਰੀ ਵਧੀਆ ਜੀ, ਪੱਕੀ ਲੋਹੀ ਹੈ, ਬਹੁਤ ਸੁਨੱਖੀ ਬੱਕਰੀ ਹੈ,
ਹੋਰ ਫਿਰ ਟੱਬਰ ਦਾ ਇਕੱਠਾ ਕਰਨਾ ਹੀ ਹੁੰਦਾ।
ਉਹ ਬੱਟੇ ਚੱਲ ਚਲੀਏ।
ਆ ਲਾ ਕੇ ਭਾਜੀ, ਇੱਕ ਮਿੰਟ।
ਨੱਕ ਦੀ ਨਕੌੜੇ ਦੀ ਸਿੰਗੀ ਦੀ।
ਪਸ਼ੂ ਲੈ ਆਓ ਨੂੰ ਮਾੜੇ ਜੇ।
ਹਾਂ ਜੀ, ਲਿਆਓ ਹੋਰ ਦਿਖਾ ਦਿਓ।
ਆ ਲੈ ਕਿਆ ਮੰਗੇ ਨੂੰ ਹੁਣ ਦੇਖੀ, ਇਹਨੂੰ ਕਹਿੰਦੇ ਗੁਲਾਬੀ ਚਮੜੀ।
ਹਾਂ ਜੀ ਹਾਂ, ਦੇਖ ਲਈ, ਦੇਖ ਲਈ ਜੀ, ਦੇਖ ਲਈ।
ਦੇਖ ਦੇਖ ਦੇਖ, ਕਿਆ ਕਹਿੰਦੇ ਨੇ ਤੈਨੂੰ ਦੇਖੂਗੀ ਬੱਕਰੀ ਚ।
ਆ ਗੁਲਾਬ ਚੌਂਕਦਾ। ਹਾਂ ਜੀ ਹਾਂ, ਦੇਖ ਲਈ
ਜਿਹੜਾ ਮਾਲਕ ਆ, ਜੈ ਬਾਬੇ ਡਰ ਕੇ ਮੈਂ ਕਹਿੰਦਾ ਜੈ ਬਾਬੇ ਹੈ।
ਨਾ ਜੀ, ਦੇਖ ਲਈ।
ਚਲ ਮਾਲਕ ਦਾ ਸਾਡਾ ਸਕਾ ਸਕਾ ਚਾਚਾ ਹੈ।
ਠੀਕ ਹੈ ਜੀ। ਹੋਰ ਦਿਖਾਓ ਜੀ, ਕੋਈ ਰਹਿ ਗਈ ਹੋਵੇ ਬਾਈ?
ਵਧੀਆ ਵਧੀਆ ਬਸ।
ਆ ਹੈਗੀ ਲਾਲ ਫੁੱਲ।
ਕੋਈ ਨਹੀਂ ਰਹੀ।
ਉਹ ਮਾਂ ਭੁੰਡੇ ਨੂੰ ਬਾਹਰ ਚਲੋ।
ਹਾਂ,
ਲਿਆਣਾ ਕਿ ਨਹੀਂ?
ਹੈਲੋ।
ਆ ਫੜ।
ਦੋ ਦੰਦ ਪੱਠ ਹੈ ਜੀ। ਇਹ ਵੀ ਨਾਗਰੀ ਬੂਰ ਕੰਨੀ ਹੈ ਜੀ, ਪਿਓਰ ਬੀਟਲ ਇਹਨਾਂ ਨੂੰ ਕਹਿੰਦੇ ਨੇ, ਪਿਓਰ ਬੀਟਲ ਜੀ। ਰੰਗ ਕੰਨੀ ਨਹੀਂ ਦੇਖਣਾ, ਰੰਗ 'ਚ ਹਰ ਕੋਈ ਚ ਬੀਟਲ ਹੁੰਦੀ ਹੈ। ਸਨੱਖ ਹੋਵੇ, ਪਸ਼ੂ ਦੀ ਲੈਂਥ ਹੋਵੇ, ਨਸਲ ਚੰਗੀ ਹੋਵੇ। ਬਹੁਤ ਵਧੀਆ ਕੁਆਲਿਟੀ ਦੀ ਪੱਠ ਹੈ ਜੀ। ਕੋਈ ਇੱਕ ਅੱਧੀ ਰਹਿ ਗਈ ਹੋਰ ਕਰਾ ਲਓ ਬਾਈ।
ਆ ਹੈਗੀ ਆ ਆ ਲਈ ਆ ਲਈ ਆ ਲਈ ਡੱਬੀ।
ਵੀਡੀਓ 12 ਮਿੰਟ ਦੀ ਹੋ ਗਈ, 2 ਮਿੰਟ ਦੀ ਹੋਰ ਰਹਿ ਗਈ, 13-14 ਮਿੰਟਾਂ ਦੀ ਕਰ ਦੇਣੀ ਅਸੀਂ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ, ਪਿਓਰ ਅਬਲਕ ਹੈ ਜੀ, ਵਧੀਆ ਪਿਓਰ ਅਬਲਕ ਬੱਕਰੀ ਹੈ ਜੀ, ਡੱਬੀ ਕਾਲੀ ਡੱਬੀ। ਗੱਭਣ ਹੈ ਜੀ?
ਹਾਂਜੀ, ਗੱਭਣ ਆ।
ਹਾਂ, ਤੀਏ ਸੂਏ ਹੋਣੀ।
ਮੰਮੀ ਲੈ ਕੇ ਆਉਂਦੇ ਸੀ, ਤੀਜੇ ਤੋਂ ਹੋਣੇ ਆ।
ਅੱਛਾ,
ਦੂਜੇ ਹੋਣੇ ਜਾਂ ਤੀਜੇ?
ਤੀਜੇ ਸੂਣਾ ਹੈ ਨੇ।
ਤੀਜੇ ਹੈਗੇ ਨੇ, ਤੀਜੇ।
ਹਾਂ, ਤੀਜੇ ਸੂਣਾ ਹੈ ਜੀ ਨੇ, ਮੈਂ ਵੀ ਉਹੀ ਬੋਲ ਰਿਹਾ।
ਹਾਂਜੀ ਹਾਂਜੀ।
ਹੋਰ ਦਿਖਾ ਦਿਓ ਜੀ, ਕੋਈ ਰਹਿ ਗਈ ਨਹੀਂ?
ਬਾਜੀ ਹੋ ਗਈਆਂ, ਹੋ ਗਈਆਂ ਤੋਂ ਬਸ ਆਪੇ ਦੇਖ ਲਓ।
ਕਹੀ ਨਹੀਂ ਕੇਰਾ ਮਾਰ ਲਾ ਸਾਰੀਆਂ ਤੇ ਛੋਟ, ਫਿਰ ਗੱਲਬਾਤ ਕਰਦੇ ਆ ਬਾਈਆਂ ਨਾਲ। ਬਸ ਕਹਿਣਾ ਕੋਈ ਉਧਰਲੀ ਸਾਈਡ ਲੰਘ ਜਾਓ ਤੁਸੀਂ, ਸਾਡੀ ਵੀਡੀਓ ਬਣਾਓ ਸਾਰਿਆਂ ਦੀ। ਬੋਕ ਫੜ ਲੈ ਬਾਈ ਇੱਕ ਮੂਹਰੇ ਐਂ ਜਾ ਉੱਪਰ ਦੀ ਮੁੰਡਾ ਤਾਰ ਨਾਲ ਜਾ ਤੂੰ ਉੱਪਰ ਦੀ ਬਣਾਉਂਦਾ ਬਣਾਉਂਦਾ ਆ ਜਾਂਦੇ ਨੂੰ ਆਇਆ ਜਾ।
ਛੇਲਾ ਫਾਲਾ
ਖੜੀਆਂ ਸੂਤ ਖੜੀਆਂ ਨੇ ਜਮੀ ਬਾਈ। ਵੱਡੀ ਬੱਕਰੀ ਇੱਕ ਅੱਧੀ ਹੋਰ ਫੜ ਲੈ ਕੋਈ, ਬਸ ਇੱਕ ਦੋ।
ਤੇ ਬੱਕਰੀਆਂ ਦੇਖ ਸਕਦੇ ਹੋ ਬਾਈਆਂ ਦੀਆਂ, ਸਾਰੇ ਰੰਗਾਂ ਦੇ ਵਿੱਚ ਮਿਲਣਗੀਆਂ ਤੇ ਸਾਰੀਆਂ ਨਸਲਾਂ ਨੇ। ਬੀਟਲ ਆਪਣੀ ਅੰਬਰਸਰੀ ਪਿਓਰ ਬੱਕਰੀਆਂ ਨੇ ਬਾਈ ਮੰਗੇ ਦੇ ਰਿਸ਼ਤੇਦਾਰਾਂ ਦੀਆਂ। ਤੇ ਆਪਣੀਆਂ ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ ਕਰ ਦਿਆ ਕਰੋ ਜੀ ਤੇ ਸਬਸਕ੍ਰਾਈਬ ਜ਼ਰੂਰ ਕਰਾਇਆ ਕਰੋ ਯਾਰ ਬੇਲੀਆਂ ਤੋਂ, ਹੋਰ ਅੱਗੇ ਸ਼ੇਅਰ ਕਰਿਆ ਕਰੋ WhatsApp ਗਰੁੱਪਾਂ 'ਚ, Facebook link ਪਾ ਦਿਆ ਕਰੋ। ਧੰਨਵਾਦ ਜ਼ਰੂਰ ਕਰਦੇ ਹਾਂ ਸਾਰੇ ਵੀਰਾਂ ਦਾ। ਆਪਣਾ Facebook ਤੇ ਵੀ ਹੈਗਾ ਆਪਣਾ Raju Goat Farm page ਬਣਿਆ ਹੋਇਆ ਤੇ ਗਰੁੱਪ ਵੀ ਹੈ, ਉਹਨੂੰ ਵੀ ਫੋਲੋ ਲਾਈਕ ਕਰੋ ਜਾ ਕੇ। ਤੇ ਇੰਸਟਾਗ੍ਰਾਮ ID ਵੀ ਆਪਣੀ ਬੱਕਰੀਆਂ ਵਾਲੇ ਯਾਰ, ਜੋ ਕਿ ਹੁਣੇ ਬਣਾਈ ਹੈ, ਉਹਨੂੰ ਵੀ ਕਰੋ ਆਪਣੇ ਨੂੰ ਫੋਲੋ। ਤੇ ਬਾਕੀ ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ ਕਰ ਦਿਓ ਜੀ। ਮੰਢਾਲੀ ਸ਼ਰੀਫ ਮੇਲੇ ਦੀ ਵੀਡੀਓ ਬਣਨ ਲੱਗ ਰਹੀ ਹੈ ਤੇ ਬਾਈਆਂ ਦੀਆਂ ਬੱਕਰੀਆਂ ਦਿਖਾਈਆਂ ਨੇ ਤੇ ਧੰਨਵਾਦ ਜੀ।
ਭਾਜੀ ਬਣਾ ਫਿਲਮ।